ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਕਰਦਾ ਮੈਂ ਆਪਣੇ ਚੈਨਲ ਤੇ ਤੁਹਾਡਾ। ਯਾਰ, ਕੌਆਂ ਨੇ ਬੜਾ ਰੌਲਾ ਪਾ ਲਿਆ। ਮੈਂ ਵੀਡੀਓ ਸਟਾਰਟ ਕੀਤੀ, ਕੌਆਂ ਨੂੰ ਮੈਨੂੰ ਲੱਗਦਾ ਚੰਗੀ ਨਹੀਂ ਲੱਗੀ। ਆਹ ਦੇਖੋ, ਇਹ ਦਿਖਾਣਾ ਜੇ ਉੱਪਰ ਨੂੰ ਕੈਮਰਾ ਚੱਲ ਗਿਆ। ਬਹੁਤ ਜ਼ਿਆਦਾ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਮਸਲਾ ਇਹਨਾਂ ਦਾ ਹੋ ਗਿਆ ਆ ਮੈਨੂੰ ਲੱਗਦਾ। ਚਲੋ ਕਰੀ ਜਾਣ ਦਿਓ, ਇਹਨਾਂ ਦੇ ਬੈਕਗ੍ਰਾਉਂਡ ਆਵਾਜ਼ ਕੌਂ ਕੌਂ ਹੋਈ ਜਾਣ ਦਿਓ, ਵਧੀਆ ਗੱਲ ਹੈ। ਵੈਸੇ ਵੀ ਇਹ ਜ਼ਿੰਦਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ, ਥੋੜ੍ਹੀ ਥੋੜ੍ਹੀ ਕਾਂ ਕਾਂ ਜ਼ਿੰਦਗੀ 'ਚ ਹੋਣੀ ਚਾਹੀਦੀ ਹੈ। ਥੋੜ੍ਹੀ ਬਹੁਤੀ ਕਹਿਣਾ, ਉਹਦੇ ਨਾਲ ਵਧੀਆ ਜ਼ਿੰਦਗੀ ਇੰਟਰਸਟਿੰਗ ਜਿਹੀ ਹੋ ਜਾਂਦੀ ਹੈ। ਚਲੋ, ਵੀਡੀਓ ਜਿਹੜੀ ਮੈਂ ਜਿਸ ਬਾਬਤ ਪਾਈ ਉਹ ਗੱਲ ਕਰਦੇ ਆ। ਮੈਨੂੰ ਨਾ ਬਹੁਤ ਜਣਿਆਂ ਦੇ ਮੈਸੇਜ ਆਉਂਦੇ ਆ, ਮੇਰੀਆਂ ਸਲਾਹਾਂ ਪੁੱਛਦੇ ਆ ਬਹੁਤ ਜਣੇ ਵੀ ਭਾਜੀ ਮੈਂ ਨਾ ਫਲਾਨੀ ਜਗ੍ਹਾ ਫਲਾਨੀ ਜਗ੍ਹਾ ਬੈਠਾ ਆ ਕਿਸੇ ਦੇਸ਼ ਦੇ ਵਿੱਚ ਤੇ ਮੈਂ ਇੰਨੇ ਸਾਲਾਂ ਤੋਂ ਆ, ਮੈਂ ਛੱਡ ਕੇ ਆਉਣਾ ਚਾਹੁੰਦਾ ਆ ਕਿ ਮੈਂ ਪੱਕਾ ਛੱਡ ਕੇ ਆਵਾਂ, ਤਾਂ ਤੁਹਾਡਾ ਕੀ ਐਕਸਪੀਰੀਅੰਸ ਹੈ, ਫਲਾਨੇ ਦਾ ਫਲਾਨੇ ਦਾ ਕੀ ਐਕਸਪੀਰੀਅੰਸ ਹੈ, ਤੁਸੀਂ ਮਾੜਾ ਜਿਹਾ ਸਾਨੂੰ ਦੱਸੋ। ਮੈਂ ਦੇਖੋ ਜੀ, ਮੈਂ ਤੁਹਾਨੂੰ ਗੱਲ ਜੋ ਸਹੀ ਸਹੀ ਦੱਸੂਗਾ ਉਹੀ ਮੈਂ ਕਲੀਅਰ ਕਰੂੰਗਾ। ਮੈਂ ਇਸੇ ਕਰਕੇ ਵੀਡੀਓ ਇਹੋ ਬਣਾ ਰਿਹਾ ਹਾਂ। ਦੇਖੋ, ਹਰੇਕ ਦਾ ਐਕਸਪੀਰੀਅੰਸ ਅਲੱਗ ਹੁੰਦਾ, ਹਰੇਕ ਦੇ ਹਾਲਾਤ ਅਲੱਗ ਹੁੰਦੇ ਆ ਤੇ ਹਰੇਕ ਦਾ ਇੰਡੀਆ ਦੇ ਹਾਲਾਤ ਹਰੇਕ ਦੇ ਅਲੱਗ ਹੁੰਦੇ ਆ। ਤੁਹਾਡੇ ਕੋਲ ਕਿੰਨੀ ਕੁ ਜ਼ਮੀਨ ਹੈ ਇੰਡੀਆ 'ਚ, ਤੁਹਾਡੇ ਕੋਲ ਕਿੰਨਾ ਤੁਹਾਡਾ ਘਰ ਬਣਿਆ ਹੋਇਆ ਹੈ, ਤੁਹਾਡੇ ਫੈਮਿਲੀ ਮੈਂਬਰ ਇੰਡੀਆ 'ਚ ਕਿੰਨੇ ਹੈ, ਇਹ ਸਾਰਾ ਕੁਝ ਮੈਟਰ ਕਰਦਾ ਹੈ, ਸਾਰਾ ਕੁਝ ਮੈਟਰ ਕਰਦਾ ਹੈ। ਤੁਹਾਡੇ ਕੋਲ ਉੱਥੇ ਕਿੰਨੇ ਫੰਡ ਹੈ ਬਾਹਰਲੇ ਦੇਸ਼ ਦੇ ਵਿੱਚ, ਜੇ ਤੁਸੀਂ PR ਹੋ, ਤੁਹਾਡੀ ਕਿਹੜੀ ਪ੍ਰਾਪਰਟੀ ਹੈ ਜਿਹੜੀ ਤੁਹਾਨੂੰ ਥੋੜ੍ਹੇ ਬਹੁਤੇ ਪੈਸੇ ਦਿੰਦੀ ਹੈ, ਰੈਂਟ ਦਿੰਦੀ ਹੈ, ਜਾਂ ਕੁਛ ਇੱਦਾਂ ਦਾ ਕੁਛ ਹੈ ਤੁਹਾਡਾ ਕੋਈ ਹਿਸਾਬ ਕਿਤਾਬ, ਠੀਕ ਹੈ। ਤੇ ਦੂਜਾ ਤੁਹਾਡੇ ਬੱਚੇ ਆਉਣਾ ਚਾਹੁੰਦੇ ਕਿ ਨਹੀਂ ਆਉਣਾ ਚਾਹੁੰਦੇ, ਇਹ ਵੀ ਸੋਚਣ ਵਾਲੀ ਗੱਲ ਹੈ। ਇੰਡੀਆ ਆਉਂਦੇ ਆ ਤੁਸੀਂ, ਤੁਹਾਡੇ ਕੋਲ ਪੈਸੇ ਹੈ, ਤੁਹਾਡੇ ਕੋਲ ਇੱਥੇ ਜ਼ਮੀਨ ਹੈ, ਤੁਹਾਡੇ ਕੋਲ ਇੱਥੇ ਘਰ ਹੈ, ਤੁਸੀਂ ਕੋਈ ਬਿਜ਼ਨਸ ਕਰ ਸਕਦੇ ਆ, ਤੁਹਾਡੇ ਕੋਲ ਕੋਈ ਸਕਿੱਲ ਹੈ, ਕੋਈ ਚੀਜ਼ ਕਰ ਸਕਦੇ ਆ ਜਿਹੜਾ ਤੁਸੀਂ, ਕਿਉਂਕਿ ਇੱਥੇ ਵੀ ਗੁਜ਼ਾਰਾ ਇੰਨਾ ਮਤਲਬ ਈਜ਼ੀ ਨਹੀਂ ਹੋ ਜਾਂਦਾ। ਯਾਰ, ਕੌਮਾਂ ਦਾ ਰੌਲਾ ਜ਼ਿਆਦਾ ਹੀ ਪੈ ਗਿਆ, ਮਸਲਾ ਇਹਨਾਂ ਦਾ ਵਧਿਆ, ਆਪਾਂ ਗੱਲਬਾਤ ਹੀ ਕਰਦੇ ਹਾਂ। ਇੱਥੇ ਵੀ ਗੁਜ਼ਾਰਾ ਮੁਸ਼ਕਲ ਹੈ ਆਮ ਬੰਦੇ ਲਈ। ਥੋੜ੍ਹੇ ਬਹੁਤੇ ਪੈਸਿਆਂ ਨਾਲ ਇੱਥੇ ਵੀ ਸਰਦਾ ਨਹੀਂ। ਤੁਹਾਡੀ ਮੰਥਲੀ ਇਨਕਮ ਵਧੀਆ ਹੋਣੀ ਚਾਹੀਦੀ ਹੈ, ਤਾਂ ਤੁਸੀਂ ਵਧੀਆ ਤਰੀਕੇ ਨਾਲ ਗੁਜ਼ਾਰਾ ਕਰ ਸਕਦੇ ਹੋ। ਜੇ ਤੁਸੀਂ ਕਹੋ ਵੀ ਇੰਡੀਆ ਆ ਕੇ ਆਰਾਮ ਨਾਲ ਆ ਗਏ ਤੇ ਬੰਦੇ ਰੱਖ ਲੈਣੇ ਆ, ਫਲਾਨੇ ਕੋਲੋਂ ਕੰਮ ਕਰਾ ਲੈਣਾ, ਇੱਦਾਂ ਉੱਦਾਂ, ਬੰਦੇ ਬੁੰਦੇ ਕੰਮ ਨਹੀਂ ਇੱਦਾਂ ਕਰਦੇ ਹੁੰਦੇ। ਜੇ ਤੁਹਾਨੂੰ ਨਹੀਂ ਕੰਮ ਆਉਂਦਾ, ਬੰਦੇ ਬੁੰਦੇ ਕੋਈ ਨਹੀਂ ਕੰਮ ਕਰਦਾ। ਸਾਰੇ ਪਾਸੇ ਇਹ ਸਿਰ ਕਹਿੰਦੇ ਨੇ, ਸਿਰ ਖੜ੍ਹੇ ਦਾ ਖਾਲਸਾ, ਉਹ ਵਾਲੀ ਗੱਲ ਹੈ। ਜੇ ਤੁਸੀਂ ਕੰਮ ਦੇ ਉੱਤੇ ਖੜ੍ਹੇ ਹੋ, ਦੇਖ ਰੇਖ 'ਚ ਹੋ ਤੁਹਾਡੀ ਐਨ ਬਿਲਕੁਲ, ਫਿਰ ਤਾਂ ਕੰਮ ਹੋਣਾ, ਨਹੀਂ ਤਾਂ ਫਿਰ ਉਹੀ ਕੁਛ ਹੁੰਦਾ ਆ। ਬਹੁਤੇ ਬੰਦਿਆਂ ਦੇ ਮੈਂ ਕੰਮ ਫੇਲ ਹੁੰਦੇ ਵੀ ਦੇਖੇ ਆ, ਹਾਂ ਕਾਮਯਾਬ ਵੀ ਬਹੁਤ ਹੋਏ ਆ। ਉਹ ਬੰਦੇ 'ਤੇ ਡਿਪੈਂਡ ਕਰਦਾ ਹੈ। ਇੱਥੇ ਵੀ ਸਰਵਾਈਵ ਕਰਨ ਲਈ ਤੁਹਾਡੇ ਕੋਲੋਂ ਮੰਥਲੀ ਇਨਕਮ, ਕੁਛ ਨਾ ਕੁਛ ਸਰੋਤ ਹੋਣਾ ਚਾਹੀਦਾ ਇਨਕਮ ਦਾ, ਚਾਹੇ ਜ਼ਮੀਨ ਦਾ ਠੇਕਾ ਆਉਂਦਾ ਹੋਵੇ ਜਾਂ ਜ਼ਮੀਨ ਖੇਤੀ ਕਰੋ, ਕੁਛ ਵੀ ਕਰ ਸਕਦੇ ਹੋ। ਸੋ ਸੋਚ ਸਮਝ ਕੇ ਆਉਣਾ, ਇਹ ਨਹੀਂ ਦੇਖਣਾ ਵੀ ਪੰਜਾਬ ਆ ਰਹੇ ਹਾਂ ਅਤੇ ਆਪਣੇ ਧਰਤੀ 'ਤੇ ਜਾ ਰਹੇ ਹਾਂ। ਇਹ ਬਹੁਤ ਵਧੀਆ ਗੱਲ ਹੈ ਆਪਣੇ ਪੰਜਾਬ ਆ ਰਹੇ ਹੋ, ਪਰ ਇਹ ਜ਼ਰੂਰੀ ਆਪਣੇ ਦਿਮਾਗ 'ਚ ਰੱਖ ਲਿਓ ਵੀ ਮੈਂ ਉੱਥੇ ਕਰਨਾ ਕੀ ਹੈ। ਵਿਹਲੇ ਬੈਠਣ ਲਈ ਨਹੀਂ ਇੱਥੇ ਆਉਣਾ, ਵਿਹਲੇ ਨਹੀਂ ਇੱਥੇ ਵੀ ਬੈਠਦਾ ਕੋਈ। ਇੱਥੇ ਵਾਲੇ ਹਿਸਾਬ ਕਿਤਾਬ ਚੇਂਜ ਹੋ ਗਿਆ ਹੁਣ, ਹੁਣ ਵਿਹਲੇ ਬੁੱਲੇ ਵਾਲਾ ਕੰਮ ਹੈ ਨਹੀਂ। ਸੋ ਆਹੀ ਹੈ ਮੇਰੀ ਵੀਡੀਓ, ਮੈਂ ਦੱਸਣ ਦਾ ਇਹੀ ਦੱਸਣਾ ਚਾਹੁੰਦਾ ਸੀਗਾ। ਚਲੋ ਮੈਂ ਆਪਣੇ ਐਕਸਪੀਰੀਅੰਸ ਨਾਲ ਦੱਸਿਆ। ਮੈਂ ਹਾਲਾਤ ਵੀ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਆ, ਕਿਸੇ ਦੇ ਮਾਂ-ਬਾਪ ਇੱਥੇ ਹੈ, ਸੰਭਾਲ ਸਕਦੇ ਆ। ਤੁਹਾਡੇ ਬੱਚੇ ਇੱਥੇ ਆ ਕੇ ਜੇ ਰਹਿਣਾ ਚਾਹੁੰਦੇ ਆ ਤਾਂ ਵਧੀਆ ਗੱਲ ਹੈ। ਬਹੁਤ ਬੰਦੇ ਆਏ ਵੀ ਹੈ ਅਤੇ ਬਹੁਤੇ ਬੰਦੇ ਵਾਪਸ ਵੀ ਚਲੇ ਗਏ ਜਿਨ੍ਹਾਂ ਦਾ ਨਹੀਂ ਬਣੀ ਗੱਲ। ਸੋ ਦੇਖ ਸੋਚ ਕੇ, ਮੈਂ ਸਲਾਹ ਮੇਰੀ ਵੀ ਨਹੀਂ ਮੰਨਣੀ ਕਿਸੇ ਨੇ, ਤੁਸੀਂ ਆਪਣਾ ਦੇਖਣਾ ਹੈ। ਮੈਂ ਬਹੁਤ ਜਣਿਆਂ ਨੂੰ ਮੈਸੇਜਾਂ 'ਤੇ ਫੋਨ ਵੀ ਆਏ ਆ, ਸਲਾਹਾਂ ਵੀ ਦਿੱਤੀਆਂ ਹੈ। ਇੱਥੇ ਦੇ ਹਾਲਾਤ ਔਰ ਬਾਹਰ ਦੇ ਹਾਲਾਤਾਂ 'ਚ ਬਹੁਤ ਫਰਕ ਹੈ। ਇੱਥੇ ਦੇ ਹਾਲਾਤਾਂ 'ਚ ਇਹ ਹੈ, ਇਹ ਪੰਜਾਬ ਦਾ ਮੈਂ ਤੁਹਾਨੂੰ ਆਪਣੇ ਹਿਸਾਬ ਨਾਲ ਦੱਸੂੰਗਾ ਕਿ ਇੱਥੇ ਇੱਕ ਤਾਂ ਜਿੱਦਾਂ ਬਾਹਰ ਦੇ ਹਾਲਾਤ ਹੈ ਵੀ ਉੱਥੇ ਡਿਸਿਪਲਨਡ ਕਾਫੀ ਕਾਫੀ, ਮਤਲਬ ਵੈਸੇ ਤਾਂ ਬਹੁਤ ਕੁਛ ਉੱਥੇ ਵੀ ਗਲਤ ਮਲਤ ਹੋ ਰਿਹਾ ਹੈ, ਕਾਫੀ ਡਿਸਿਪਲਨਡ ਹੈ, ਕਾਫੀ ਲਾਅ ਕਾਨੂੰਨ ਵਧੀਆ ਹੈ। ਇੱਥੇ ਥੋੜ੍ਹੇ ਜਿਹੇ ਇਹ ਚੀਜ਼ਾਂ ਵੀਕ ਹੈ। ਇੱਥੇ ਸੋਸ਼ਲ ਲਾਈਫ ਬਹੁਤ ਸੋਹਣੀ ਹੈ। ਤੁਸੀਂ ਟਾਈਮ ਹੈਗਾ ਤੁਹਾਡੇ ਕੋਲ, ਚਾਰ ਬੰਦਿਆਂ ਕੋਲ ਬੈਠ ਸਕਦੇ ਆ, ਸਾਰੇ ਬੰਦੇ ਤੁਹਾਨੂੰ ਮਿਲ ਜਾਣਗੇ ਗੱਲਬਾਤ ਕਰਨ ਵਾਲੇ ਵੀ, ਮੇਰੇ ਵਰਗੇ ਬੰਦੇ ਵੀ ਮਿਲ ਜਾਣਗੇ। ਮੈਂ ਆਪਣੇ ਕੰਮ 'ਤੇ ਵੀ ਹੋਵਾਂ, ਮੈਂ ਕੰਮ 'ਤੇ ਵੀ ਬ੍ਰੇਕ ਲੈ ਕੇ ਤੁਹਾਡੇ ਨਾਲ ਮਿਲ ਸਕਦਾ ਹਾਂ, ਠੀਕ ਹੈ। ਉੱਥੇ ਇਹ ਗੱਲ ਨਹੀਂ ਹੈਗੀ ਬਾਹਰ। ਬਾਹਰ ਤੁਸੀਂ ਕੰਮ 'ਤੇ ਆ ਤਾਂ ਕੰਮ 'ਤੇ ਹੋ, ਤੁਹਾਨੂੰ ਕੋਈ ਜੇ ਤੁਸੀਂ ਵਿਹਲੇ ਹੋ ਤਾਂ ਤੁਹਾਨੂੰ ਬੰਦਾ ਹੀ ਨਹੀਂ ਮਿਲਣਾ ਕੋਈ ਗੱਲ ਕਰਨ ਵਾਲਾ। ਇਹ ਚੀਜ਼ਾਂ ਹੁੰਦੀਆਂ। ਇਹ ਵੈਸੇ ਸਾਰਿਆਂ ਨੂੰ ਪਤਾ ਇਹਨਾਂ ਗੱਲਾਂ ਦਾ, ਕੋਈ ਦੱਸਣ ਦੀ ਵੈਸੇ ਲੋੜ ਨਹੀਂ, ਪਰ ਫਿਰ ਵੀ ਦਿਮਾਗ 'ਚ ਰੱਖ ਲਿਓ। ਕਾਫੀ ਸੋਚ ਵਿਚਾਰ ਕੇ, ਕਾਫੀ ਫੰਡ ਹੋਣ ਤੁਹਾਡੇ ਕੋਲ, ਫਿਰ ਆ ਸਕਦੇ ਹੋ।
ਬਹੁਤ ਬੰਦੇ ਆਉਂਦੇ ਆ, ਹੁਣ ਮੇਰੇ ਰਿਸ਼ਤੇਦਾਰ ਕਈ ਵੀ ਆਉਂਦੇ ਆ, ਉਹਨਾਂ ਕੋਲੋਂ ਜਿੱਦਾਂ ਉਹ ਰਿਟਾਇਰ ਹੋਏ ਹੋਏ ਆ, ਉਹਨਾਂ ਨੂੰ ਸੋਹਣੀ ਪੈਨਸ਼ਨ ਸੋਹਣੀ ਮਿਲਦੀ ਹੈ, ਇੱਥੇ 6-7 ਮਹੀਨੇ ਕੱਟ ਕੇ ਜਾਂਦੇ ਬੜੇ ਨਜ਼ਾਰੇ ਨਾਲ, ਖਾ ਪੀ ਕੇ ਨਜ਼ਾਰੇ ਨਾਲ, ਹੈ ਨਾ। ਇੱਦਾਂ ਵੀ ਆ ਸਕਦੇ ਆ, ਕੋਈ ਚੱਕਰ ਨਹੀਂ ਹੈ। ਠੀਕ ਹੈ ਜੀ, ਵੀਡੀਓ ਮੇਰੀ ਇਸੇ ਟੌਪਿਕ 'ਤੇ ਸੀਗੀ, ਤੁਹਾਨੂੰ ਉਮੀਦ ਕਰਦਾ ਵਧੀਆ ਲੱਗੀ ਹੋਏਗੀ। ਹਾਂ, ਫਿਰ ਵੀ ਜੇ ਤੁਹਾਨੂੰ ਕੁਛ ਲੱਗਦਾ ਹੋਇਆ ਵੀ ਯਾਰ ਇੱਦਾਂ ਆਹ ਵੀ ਚੀਜ਼ ਵਿੱਚ ਹੋਣੀ ਚਾਹੀਦੀ ਸੀ, ਉਹ ਤੁਸੀਂ ਐਡ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ, ਅਤੇ ਮੈਂ ਸਵਾਗਤ ਕਰਾਂਗਾ ਉਹਨਾਂ ਕਮੈਂਟਾਂ ਦਾ ਜਿਹੜਾ ਤੁਸੀਂ ਕੋਈ Suggestion ਹੋਰ ਦੇ ਸਕਦੇ ਆ। ਸੋ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ। ਕੌਆਂ ਦਾ ਮਸਲਾ ਵੀ ਸੋਲਵ ਹੋ ਗਿਆ ਮੈਨੂੰ ਲੱਗਦਾ। ਮੈਂ ਤਾਂ ਇਹ ਹਜੇ ਤੁਹਾਡੇ ਨਾਲ ਗੱਲੇ ਬਾਤੇ ਕਰਦਾ ਸੀ, ਆ ਦੇਖੋ ਹੁਣ ਕਾਂ ਕੋਈ ਨਹੀਂ ਹੈਗਾ। ਇਹਨਾਂ ਦੀ ਕੋਈ ਨਾ ਕਾਵਾਂ ਦੀ ਮੈਨੂੰ ਲੱਗਦਾ ਕੋਈ ਪੰਚਾਇਤ ਹੋ ਰਹੀ ਹੋਣੀ ਹੈ ਨਾ, ਕਹਿੰਦੇ ਨੇ ਕਾਵਾਂ ਦੀ ਪੰਚਾਇਤ। ਕੋਈ ਮਸਲਾ ਇਹਨਾਂ ਦਾ ਹੱਲ ਹੋ ਗਿਆ, ਦੋ ਤਿੰਨ ਕਾਂ ਘੁੰਮ ਰਹੇ ਆ, ਬਸ ਹੱਲ ਹੋ ਗਿਆ। ਚਲੋ ਸਾਡਾ ਹੀ ਮਸਲਾ ਹੱਲ ਹੋ ਗਿਆ, ਉਹਨਾਂ ਦਾ ਵੀ ਹੋ ਗਿਆ। ਠੀਕ ਹੈ ਜੀ, ਅੱਗੇ ਮਿਲਦੇ ਆ, ਰੱਬ ਰਾਖਾ।